ਆ ਬੂਬਨਾ ਕੀ ਕਰਨ ਆਇਆ ਸੀ ਇੱਥੇ?
ਕੀ ਕਰਨ ਆਉਂਦੇ ਹੁੰਦੇ ਆ ਗ੍ਰਸਤੀਆਂ ਦੇ ਘਰੇ ਸਾਧ ਸੰਤ?
ਸਾਧ ਸੰਤ, ਸਾਧ ਸੰਤ ਇਹ ਆਪਣੀ ਭੈਣ ਦੇ ਫਿਰਿਆ ਦਾ ਬਾਬਰੀਆ ਤਾਂ ਐ ਚੋਪੜ ਚੋਪੜ ਰੱਖਦਾ ਹੈ।
ਤੇਰੇ ਤਾਂ 24 ਘੰਟੇ ਸੱਕ ਵਾਲਾ ਸੱਪ ਲੜਿਆ ਰਹਿੰਦਾ ਹੈ। ਕਦੇ ਆਖੂਗਾ ਫਲਾਣਾ ਕਿਉਂ ਆਇਆ ਸੀ, ਢਿਮਕਾ ਕਿਉਂ ਆਇਆ ਸੀ। ਜਿੰਦਾ ਲਾ ਕੇ ਅੰਦਰ ਬੰਦ ਕਰਕੇ ਜਾਇਆ ਕਰ ਮੈਨੂੰ, ਕੁੰਜੀ ਜੇਬ 'ਚ ਪਾ ਕੇ ਨਾਲ ਲੈ ਜਾਇਆ ਕਰ।
ਜਿੰਦੇ ਕੁੰਜੀ ਦਾ ਨਹੀਂ ਮੈਨੂੰ ਪਤਾ, ਪਰ ਜੇ ਇਹ ਬੂਬਨਾ ਮੁੜ ਕੇ ਆਪਣੇ ਘਰੇ ਵੜ ਗਿਆ ਨਾ, ਮੈਂ ਮੇਰੇ ਸਾਲੇ ਦੀਆਂ ਬਾਬਰੀਆਂ ਪੱਟ ਦੂੰ।
ਦੂਜਿਆਂ ਨੂੰ ਦੋਸ਼ ਦੇਣ ਤੇ ਹੀ ਐ, ਕਦੇ ਆਪਦੇ ਕਨੀ ਵੀ ਦੇਖ ਲਿਆ ਕਰ। ਨਿਤ ਮਤਰਾਲ ਡੱਫੀ ਰੱਖਦਾ ਹੈ। ਮਜਬੀ ਦਾ ਪੁੱਤ ਹੈ, ਮਜਬੀ ਦਾ, ਜੱਟ ਜ਼ਿਮੀਂਦਾਰ ਦਾ ਨਹੀਂ ਕਿ ਮਰੱਬਿਆਂ ਦਾ ਮਾਲਕ ਹੋਏਗਾ।
ਮਰੱਬਿਆਂ ਦਾ ਮਾਲਕ ਹੁੰਦਾ ਫੇਰ ਕੀ ਹੋ ਜਾਂਦਾ? ਮਰੱਬੇ ਕਿਸੇ ਹੋਰ ਨੇ ਸਾਂਭ ਲੈਣੇ ਸੀ।